ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਵੀਰ ਅਮਰਜੀਤ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਦੋ ਮੱਝਾਂ ਦਿਖਾਉਣੀਆਂ ਵਾ। ਦੋਵੇਂ ਮੱਝਾਂ ਹੀ ਅੱਜ ਬਿਲਕੁਲ ਤਾਜ਼ੀਆਂ ਸੂਈਆਂ ਵਾ। ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਹੈ।
ਚੱਲੀਏ ਦਾ ਕੰਮ ਕਰੋ ਜੀ।
ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਆਪਣਾ ਵੀਰ ਜੀ ਪਹਿਲਾਂ ਐਡਰੈਸ ਬੋਲ ਦਿਓ।
ਪਿੰਡ ਰਸੂਲਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। Phone number?
Phone number ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਨਾਮ?
ਨਾਮ ਅਮਰਜੀਤ ਸਿੰਘ।
ਠੀਕ ਹੈ ਜੀ। ਅੱਜ ਦੋ ਮੱਝਾਂ ਆਪਣੇ ਕੋਲ।
ਹਾਂਜੀ, ਦੋ ਮੱਝਾਂ ਤਾਜ਼ੀਆਂ।
ਇਹਦੀ ਡਿਟੇਲ ਦੱਸੀ ਪਹਿਲਾਂ, ਕੀ ਡਿਟੇਲ ਜੀ?
ਇਹ ਰਾਤ ਇੱਕ ਵਜੇ ਸੂਈ ਜੇ।
ਅੱਛਾ ਜੀ।
ਹਾਂਜੀ, ਤੇ ਬੱਚਾ ਕੱਟੀ ਦਿੱਤੀ ਜੀ।
ਬੱਚਾ ਕੀ ਦਿੱਤਾ? ਅੱਛਾ ਜੀ। ਸੂਆ ਕਿੰਨਾ ਸੂਈ?
ਹਾਂਜੀ, ਦੂਜਾ ਸੂਆ ਜੀ।
ਚਵਾਈ ਇੱਕੋ ਹੀ ਜੀ?
ਹਾਂਜੀ ਹਾਂਜੀ, ਇੱਕੋ ਹੀ।
ਅੱਛਾ, ਕਿੰਨਾ ਕੁ ਚੋਲਿਆ ਬੋਲਾ?
ਚਾਰ ਪੰਜ ਕਿਲੋ ਚ ਹੈ ਭਾਈ, ਸਾਫ਼ ਨਹੀਂ ਕੀਤੀ ਸਾਰੀ।
ਚਾਰ ਪੰਜ ਕਿਲੋ। ਅੱਛਾ ਜੀ।
ਹਾਂਜੀ,
ਤੋਰੀ ਇਹਨੂੰ, ਬਾਕੀ ਡਿਟੇਲ ਫਿਰ ਬਾਅਦ ਚ ਪੁੱਛਦੇ ਹਾਂ। ਦੋਸਤੋ ਦੂਜਾ ਸੂਆ ਸੂਈ ਆ, ਰਾਤ ਇੱਕ ਵਜੇ ਵੀਰ ਕਹਿੰਦਾ ਇਹ ਸੂਈ ਹੈ। ਬੱਚਾ ਇਹਨੇ ਜਿਹੜੀ ਦਿੱਤੀ ਹੈ ਕੱਟੀ ਦਿੱਤੀ ਹੈ।
ਚੰਗੀ ਬਰੀਡ ਦੀ ਮੈਂ
ਚਵਾਈ ਜੀ ਇੱਕ ਹੋਈ ਹੈ ਜੀ ਸਵੇਰੇ ਮਾਰਨਿੰਗ ਟਾਈਮ, ਤੇ ਸ਼ਾਮਾਂ ਨੂੰ ਜਿਹੜੀ ਚਵਾਈ ਦੂਜੀ ਲੱਗਣੀ ਹੈ ਜੀ। ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਪਿੱਠ ਪੁੜੇ ਦੀ ਚੜਾਈ ਤਾਂ ਉੱਥੋਂ ਚੈੱਕ ਕਰ ਲਓ, ਫੇਸ ਕੁਆਲਿਟੀ ਮਾਈ ਤੋਂ ਚੈੱਕ ਕਰ ਲਓ।
ਸਾਫ ਸੁਥਰੀ ਬਹੁਤ ਜ਼ਿਆਦੀ,
ਚੋਣ ਚਾਣ ਦੇ ਵਿੱਚ ਵੀਰ ਬਿਲਕੁਲ ਐ ਠਾਫ ਹੈ, ਕੋਈ ਪੂਰ ਛੱਟਾ ਠੀਕ ਹੈ ਜੀ।
ਇੱਕ ਨੰਬਰ ਹੋਈ, ਕੋਈ ਨਹੀਂ ਹੋਈ।
ਲੰਮੀ ਤੋਰੀ ਥੋੜੀ ਜਿਹੀ ਕਰਨਾ ਥੋੜੀ ਜਿਹੀ, ਮਤਲਬ ਪੂਰੀ ਦਿਸੀ ਨਹੀਂ ਵੀਡੀਓ ਦੇ ਵਿੱਚ। ਇਹਨੂੰ ਤੋਰੀ ਥੋੜੀ ਬਾਹਰ ਨੂੰ ਜਾਂ ਦੁਬਾਰਾ ਤੋਰ ਦੀ ਇੱਧਰ ਨੂੰ, ਇੱਧਰ ਨੂੰ ਇੱਕ ਦੁਬਾਰਾ ਤੋਰ ਦੀ, ਐ ਤੋਂ ਨਹੀਂ ਆ ਕੇ ਇੱਧਰ ਬਣਾਓ,
ਵੇਖ ਲਓ, ਇੱਧਰ ਨੂੰ ਤੋੜ ਦਿੰਦੇ। ਆ ਜਾ ਉੱਤੇ, ਆ ਜਾ
ਬਹਾਨਾ ਬਹੂਨਾ ਚੰਗੀ ਤਰ੍ਹਾਂ ਵਿਖਾ ਸਕਦੇ।
ਉਧਰ ਨੂੰ ਕੱਢ ਦਿਓ ਲੈ ਜੇ।
ਐ ਨੂੰ ਕੱਢ ਦੇ ਥੋੜੀ ਲੰਮੀ, ਕਿਉਂਕਿ ਪੂਰੀ ਚੰਗੀ ਤਰ੍ਹਾਂ ਦਿਖੇ ਨਾ ਪਸ਼ੂ ਫੇਰ ਹੀ ਹੈ।
ਆ ਜਾ, ਲੈ ਬੱਚੇ ਦਾ ਬੜਾ ਕਰਦੀ
ਬੱਚੇ ਦਾ ਜ਼ਿਆਦਾ ਕਰਦੀ ਸੱਜਰ ਸੂਈ ਕਰਕੇ ਦੋਸਤੋ ਥੋੜਾ ਜਿਹਾ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਪੂਰੀ ਦੋਸਤੋ, ਜੈਡ ਬਲੈਕ। ਲੈ ਲੈ ਮੋੜ,
ਇਹ ਆ ਜਾ, ਇਹ ਖਲਾਰਾ ਖਲੂਰਾ ਸਾਰਾ।
ਬੱਚਾ ਵੀ ਦਿਖਾ ਦਿਓ।
ਬੱਚਾ ਦੋਸਤੋ ਆ ਨੇ ਕੱਟੀ ਦਿੱਤੀ ਹੈ, ਬਿਲਕੁਲ ਨਾੜੂ ਗਿੱਲਾ, ਨਾੜੂ ਬੱਚੇ ਦਾ ਚੈੱਕ ਕਰੋ
ਉਹ
ਦੋਸਤੋ, ਬਿਲਕੁਲ ਗਿੱਲਾ ਨਾੜੂ ਹੈ। ਠੀਕ ਹੈ ਜੀ, ਠੀਕ ਹੈ। ਕੱਟੀ ਵੀ ਦੋਸਤੋ ਸਾਰੀ ਜੈਡ ਬਲੈਕ ਹੈ, ਸਿਰਫ ਥੋੜੀ ਪੂਛ ਚਿੱਟੀ ਹੈ। ਮੱਝ ਤੇ ਦੋਸਤੋ ਸਾਰੀ ਜੈਡ ਬਲੈਕ ਹੈ। ਹਾਂਜੀ ਵੀਰ ਜੀ, ਕੀ ਇਹਦਾ ਮੁੱਲ ਰੱਖਿਆ?
ਮੁੱਲ ਭਾਜੀ ਅੱਸੀ ਕਰਦੇ, ਥੋੜਾ ਬੜਾ ਮਾਨਤਾਨ ਹੋ ਜੀ ਮੌਕੇ ਦਾ।
ਮਾਨਤਾਨ ਮੌਕੇ ਤੇ। ਠੀਕ ਹੈ ਜੀ। ਅੱਸੀ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ। ਮਾਨਤਾਨ ਜਿਹੜਾ ਵੀ ਵੀਰ ਭਰਾ ਕੇ ਆਊਗਾ ਉਹਦਾ ਮਾਨਤਾਨ ਦੋਸਤੋ ਜ਼ਰੂਰ ਹੋਊਗਾ ਮੌਕੇ ਤੇ। ਦੋ ਨੰਬਰ ਬਾਰੇ ਦੱਸੀ ਵੀਰ ਜੀ।
ਇਹ ਦੂਜਾ ਸੂਆ ਜੀ, ਇਹ ਮੈਂ ਤਿੰਨ ਵਜੇ ਸੂਈ ਜੇ।
ਅੱਛਾ, ਅੱਜ ਤੜਕੇ ਤਿੰਨ ਵਜੇ?
ਹਾਂਜੀ, ਤਿੰਨ ਵਜੇ।
ਠੀਕ ਹੈ ਜੀ।
ਇਹ ਸਾਫ ਸੂਫ ਪੂਰੀ ਹੋ ਗਈ ਹੈ।
ਅੱਛਾ ਜੀ।
ਹਾਂਜੀ।
ਚਵਾਈ ਦੀ ਵੇਖੀ ਹੋਈ?
ਚਵਾਈ ਤਿੰਨ ਕਿਲੋ ਚੋਈ ਜੇ, ਬਾਕੀ ਸਾਰੀ ਸਾਫ ਨਹੀਂ ਕੀਤੀ ਹੈ।
ਅੱਛਾ ਜੀ, ਠੀਕ ਹੈ ਜੀ। ਬੱਚਾ ਕਿਹਦਾ?
ਤੁਹਾਨੂੰ ਬਾਅਦ ਚਾਰ ਪੰਜ ਦਿਨ ਇਦਾਂ ਲੱਗ ਜਾਣੇ।
ਹਾਂਜੀ, ਬੱਚਾ?
ਬੱਚਾ ਕੱਟਾ ਜੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਬੱਚਾ ਇਹਨੇ ਆ ਕੱਟਾ ਦਿੱਤਾ, ਚੈੱਕ ਕਰ ਲਓ। ਦੋਵੇਂ ਮੱਝਾਂ ਦੋਸਤੋ ਰਾਤ ਹੀ ਸੂਈਆਂ ਵਾ, ਗਿੱਲਾ ਨਾੜੂ ਨਾਲ। ਇਹਦਾ ਵੀਰ ਮਤਲਬ ਦੂਜਾ ਸੂਆ ਸੂਈ, ਕੀ ਕਹਿੰਦਾ ਦੁੱਧ ਚਵਾ ਸਕਦੀ ਹੈ?
ਹਾਂ, ਦੂਜਾ ਸੂਆ। ਤੇ ਉਹ ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਚਵਾਊ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਝੋਟੀ।
ਸਿੰਘ ਸੁੰਗ ਦੋਸਤੋ ਇੱਕ ਚੈੱਕ ਕਰੇ ਕਰੋ, ਫੇਸ ਕੁਆਲਿਟੀ ਕਰੋ ਚੈੱਕ ਦੀ। ਰਿੰਗ ਸਿੰਘ ਹੈ ਦੋਸਤੋ ਦਾ, ਫੇਸ ਕੁਆਲਿਟੀ ਚੈੱਕ ਕਰ ਲਓ। ਤੋਰੋ ਵੀਰ ਜੀ ਇਹਨੂੰ
ਬਾਹਰ ਨੂੰ ਕੱਢ ਲਈਏ।
ਬਾਹਰ ਨੂੰ ਕਰ ਲਓ, ਥੋੜੀ ਲੰਮੀ ਤੋਰੋ ਨੂੰ।
ਆਇਆ ਆਇਆ।
ਸੱਜਰ ਸੂਈਆਂ ਕਰਕੇ ਦੋਸਤੋ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀਆਂ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਮੋੜ ਲਾ ਵੀਰ, ਮੋੜ ਲਾ, ਐਨ ਥੋੜੀ ਤੋਰਨੀ ਗਾਂਹ ਤੁਸੀਂ ਅੱਗੇ ਤੱਕ। ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਦੁੱਧ ਵੀਰ ਚੌਦਾਂ ਕੀ ਚੌਦਾਂ ਕਿਲੋ?
ਵਧੀਆ ਵਧੀਆ ਹੱਸ ਗਈ, ਵੱਧ ਹੀ ਜਾਊਗੀ, ਘੱਟ ਨਹੀਂ ਹੋਣੀ।
ਠੀਕ ਹੈ ਜੀ, ਠੀਕ ਹੈ। ਕੀ ਮੁੱਲ ਕਰਦੇ ਹੋ?
ਇੱਕ ਦਸ ਮੁੱਲ ਕਰ ਦੇਣੇ।
ਇੱਕ ਲੱਖ ਦਸ ਹਜ਼ਾਰ ਮਾਨਤਾਨ।
ਹਾਂਜੀ, ਇੱਕ ਦਸ, ਥੋੜਾ ਬੜਾ ਮਾਨਤਾਨ ਹੋ ਜੀ।
ਠੀਕ ਹੈ ਜੀ। ਦੋਸਤੋ ਦੋ ਮੱਝਾਂ ਜਿਹੜੀਆਂ ਅੱਜ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਈਆਂ ਵਾ, ਦੋਵੇਂ ਮੱਝਾਂ ਦੋਸਤੋ ਜਿਹੜੀਆਂ ਸੱਜਰ ਸੂਈਆਂ ਵਾ। ਡਿਟੇਲ ਤੁਹਾਨੂੰ ਸਾਰੀ ਵੀਰ ਨੇ ਦੋਸਤੋ ਦੱਸ ਹੀ ਦਿੱਤੀ ਹੈ। ਬਾਕੀ ਫੇਰ ਦੋਸਤੋ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਦੋਸਤੋ ਬੋਲਣ ਦੇ ਵਿੱਚ ਗੱਲ ਨਾ ਆਵੇ। ਇਸ ਮੱਝ ਦੇ ਮਗਰ ਦੋਸਤੋ ਬੱਚਾ ਇਹਨੇ ਕੱਟਾ ਦਿੱਤਾ ਵਾ, ਤੇ ਜਿਹੜੀ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਵਿਖਾਈ ਉਹਨੇ ਕੱਟੀ ਦਿੱਤੀ ਹੈ। ਦੋਸਤੋ ਚੁਆਈ ਦੋਵਾਂ ਮੱਝਾਂ ਦੀ ਇੱਕ ਇੱਕ ਹੀ ਹੋਈ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।